ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਠੀਕ ਠਾਕ ਹੋਣਗੇ। ਸਵਾਗਤ ਆ ਤੁਹਾਡਾ ਆਪਣੇ ਚੈਨਲ ਭੁੱਲਰ ਡੇਅਰੀ ਫਾਰਮ ਕਾਲੀਆ ਤੇ। ਦੋਸਤੋ, ਇੱਕ ਬੇਨਤੀ ਰਿਕੁਐਸਟ ਆ ਤੁਹਾਡੇ ਗਾੜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਿਹਾ ਕਰੇ। ਤੇ ਅੱਜ ਆਪਾਂ ਧਨੌਲਾ ਮੰਡੀ ਪਹੁੰਚੇ, 11/27 ਨੂੰ ਲੱਗਦੀ ਆ, ਮਹੀਨੇ 'ਚ ਦੋ ਵਾਰ। ਤੇ ਮੰਡੀ ਦੇ ਵਿੱਚ ਜ਼ਰੂਰ ਵਿਜ਼ਿਟ ਕਰਿਆ ਕਰੋ। ਬਹੁਤ ਮੰਨ ਲਾ ਵੀ ਮਾਲ ਵਧੀਆ ਤੋਂ ਵਧੀਆ ਆਉਂਦਾ, ਮਹਿੰਗਾ ਵੀ ਆਉਂਦਾ, ਸਸਤਾ ਵੀ ਆਉਂਦਾ, ਜਿੱਦਾਂ ਦਾ ਵੀ ਕਿਸੇ ਨੇ ਲੈਣਾ। ਤੇ ਆਪਣੀ ਵੀਡੀਓ ਦੇ ਵਿੱਚ ਵੀ ਇਹ ਕੋਸ਼ਿਸ਼ ਹੁੰਦੀ ਤੁਹਾਨੂੰ ਵੀ ਦੋਵੇਂ ਪੱਖ ਵਿਖਾਉਣ ਦੀ, ਚੰਗਾ ਵੀ ਡੰਗਰ ਮੰਨ ਲਾ ਚੰਗੇ ਰੇਟ ਵਾਲਾ ਵੀ ਤੇ ਹਲਕੇ ਰੇਟ ਵਾਲਾ ਵੀ। ਤੇ ਆਓ ਮਿਲਦੇ ਵੀਡੀਓ ਤੋਂ। ਤੇ ਵੀਡੀਓ ਨੂੰ ਵੀਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਗਰੁੱਪਾਂ ਦੇ ਵਿੱਚ, ਜਿੰਨੇ ਲੈਣੀ ਉਹਨਾਂ ਕੋਲ ਵੀਡੀਓ ਡੰਗਰ ਪਹੁੰਚ ਜਾਇਆ ਕਰੇ। ਤੇ ਡੰਗਰ ਜਿਹੜਾ ਟਿੱਪ ਕੇ ਚੋ ਕੇ ਤਸੱਲੀ ਕਰਕੇ, ਸਾਡਾ ਫਰਜ਼ ਤੁਹਾਨੂੰ ਡੰਗਰ ਵਿਖਾਉਣਾ ਤੇ ਬਾਕੀ ਤਸੱਲੀ ਤੁਸੀਂ ਕਰਨੀ ਹੈ। ਆਓ ਦੋਸਤੋ, ਮਿਲਦੇ ਵੀਡੀਓ 'ਚ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਠੀਕ ਹੋਣਗੇ ਉਮੀਦ ਕਰਦੇ ਹਾਂ। ਦੋਸਤੋ, ਇੱਕ ਗੱਲ ਹੀ ਉਹ ਚੇਤਾ ਭੁੱਲ ਗਿਆ ਮੈਨੂੰ ਵੀ ਆਪਾਂ ਘਰੇ ਵੀ ਜੇ ਕਿਸੇ ਨੇ ਮੇਰੇ ਵੀਰ ਨੇ ਮਾਲ ਡੰਗਰ ਦੀ ਵੀਡੀਓ ਬਣਾਉਣੀ ਆ ਤੇ ਆਪਣਾ ਥੱਲੇ ਨੰਬਰ ਚੱਲਦਾ ਹੁੰਦਾ ਹੈ ਤੇ ਸੰਪਰਕ ਕਰ ਲਿਆ ਕਰੋ। ਦੂਰ ਨੇੜੇ ਦਾ ਕੋਈ ਚੱਕਰ ਨਹੀਂਗਾ, ਉਹ ਫੋਨ ਤੇ ਆਪਾਂ ਗੱਲ ਕਰ ਲਿਆ ਕਰਾਂਗੇ ਤੇ ਕਿਤੇ ਵੀ ਹੋਵੇ ਤੇ ਵੀਡੀਓ ਆਪਾਂ ਬਣਾ ਲਿਆ ਕਰਾਂਗੇ। ਤੇ ਨੰਬਰ ਆਪਣਾ ਚੱਲਦਾ ਹੁੰਦਾ ਵੀਡੀਓ ਦੇ, ਤੇ ਸੰਪਰਕ ਜ਼ਰੂਰ ਕਰ ਲਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੱਧ ਤੋਂ ਵੱਧ WhatsApp ਦੇ ਵਿੱਚ ਸ਼ੇਅਰ ਕਰਿਆ ਕਰੋ। ਮਿਹਰਬਾਨੀ। ਧਨੌਲਾ ਮੱਝ ਦੀ ਮੰਡੀ ਦੀ ਸ਼ਾਨ, ਅਡਰ ਕੁਆਲਿਟੀ ਦੋਸਤੋ ਚੈੱਕ ਕਰੋ ਤੇ ਪਿੱਠ ਪੁੜਾ ਤੇ ਹਾਈਟ। ਵੀਰ ਜੀ ਲਾਗੇ ਹੋ ਇੱਕ ਮਿੰਟ, ਤੁਹਾਨੂੰ ਆਹੇ ਖੋਲਿਓ ਨਾ ਖਲੋਇਓ। ਹਾਈਟ ਵੇਖੋ ਤੇ ਫੇਸ ਕੁਆਲਿਟੀ ਵਿਖਾਇਆ ਇਹਨੂੰ, ਬਰੀਕ ਫੇਸ ਕੁਆਲਿਟੀ ਤੇ ਪਤਲਾ ਸਿੰਗ ਤੇ ਜੈਡ ਬਲੈਕ ਤੇ ਪਤਲੇ ਚੰਮ ਦੀ ਤੇ ਹਾਈਟ ਵੱਲੋਂ ਮਹਾਰਾਜ ਕੋਈ ਸ਼ੱਕ ਨਹੀਂ। ਮੰਡੀ ਵੇਖੀ ਆ ਪਰ ਸਿਰੇ ਦੀ ਮੱਝ ਆ ਵੀਰ ਨੇ ਲਿਆਂਦੀ ਸਾਂਭ ਕੇ। ਡੱਕਿਓ ਬਾਈ। ਤੇ ਲੇਵਾ ਮਹਾਰਾਜ ਦੇ ਨਜ਼ਰ ਨਾ ਲੱਗੇ, ਗਾਵਾਂ ਵਰਗਾ ਲੱਗਾ ਤੇ ਥਣ ਵੇਖੋ ਬਹੁਤ ਸੋਹਣਾ, ਕਿਸੇ ਗੱਲੋਂ ਕੁਸੀ ਨਹੀਂ ਗੀ। ਤੇ ਬਾਕੀ ਬਾਈ ਨੂੰ ਨਾ ਕਰਦੇ ਗੱਲ, ਕਿੰਨਵਾਂ ਸੂਆ ਹੈ, ਕੀ ਦੁੱਧ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਵੀਰ ਜੀ?
ਹਾਂਜੀ ਹਾਂਜੀ,
ਵਧੀਆ ਚਾਹੀਦੇ। ਫੇਸ ਕੁਆਲਿਟੀ ਵੇਖੋ, ਮੈਨੂੰ ਬਹੁਤ ਸੋਹਣੀ ਲੱਗੀ। ਤੇ ਕੱਦ ਵੇਖ ਲਓ, ਵੀਰ ਦੀ ਹਾਈਟ 6 ਫੁੱਟ ਦੇ ਲਾਗੇ ਆ, ਮੇਰੇ ਜਿੰਨੀ ਹਾਈਟ, ਕੋਈ ਇੰਚੀ ਉਧਰ ਉਧਰ ਹੀ ਹੋਊ। ਤੇ ਮਾਈ ਦੀ ਹਾਈਟ ਵੀ ਵੇਖ ਲਓ। ਤੇ ਕਿੰਨਵਾਂ ਸੂਆ ਵੀਰ ਜੀ?
ਸੂਆ ਦੂਜਾ ਜੀ।
ਦੂਜਾ ਸੂਆ। ਕਿੰਨੇ ਦਿਨਾਂ ਦਾ ਹੈ?
15 ਦਿਨ ਹੋ ਗਏ ਸੀ।
15 ਦਿਨ ਹੋ ਗਏ। ਕਿੰਨਾ ਦੁੱਧ ਤਿਆਰ ਹੈ?
ਦੁੱਧ ਹੈਗਾ ਜੀ 14 ਕਿਲੋ।
ਐ ਮਿਣਵਾ।
ਮਿਨੀਮਮ।
ਤੇ ਕੀ ਡਿਮਾਂਡ ਕਰਦੇ?
ਡਿਮਾਂਡ 140 ਕਰਦੇ।
140। ਦੇਣ ਲੈਣ ਮੌਕੇ ਤੇ?
ਹਾਂ, ਹੋ ਜੂਗਾ ਜੀ ਮੌਕੇ।
ਚਲੋ ਮੋਬਾਈਲ ਨੰਬਰ ਦੱਸ ਦਿਓ।
9814 61725।
ਫੇਰ ਦੱਸ ਦਿਓ।
9814 61725।
ਲੋ ਬਾਈ, ਮੋਹਰਾ ਨਸਲ ਦੇ ਵਿੱਚ ਝੋਟੀ ਕਰੋ ਚੈੱਕ। ਫੇਸ ਕੁਆਲਿਟੀ, ਖੁੱਲਾ ਸਿੰਗ ਤੇ ਪਤਲੇ ਚੰਮ ਦੀ ਮੱਝ। ਡੱਕੀ ਬਾਈ ਮੜੀ ਡੱਕੀ। ਤੇ ਥਣਾਂ ਦੀ ਕੁਆਲਿਟੀ ਦੋਸਤੋ ਵੇਖੋ, ਮੁੱਠੀ ਵਾਲਾ ਥਣ ਤੇ ਵਿਰਲ। ਤੇ ਲੇਵੇ ਦੀ ਕੁਆਲਿਟੀ ਗਾਵਾਂ ਵਰਗਾ ਲੇਵਾ ਹੈ, ਟਾਈਟ ਆਰਡਰ ਕੁਆਲਿਟੀ ਹੈ। ਤੇ ਬਾਕੀ ਵੀਰ ਜੀ ਹੁਣਾਂ ਨਾਲ ਕਰਦੇ ਗੱਲ। ਪਿੱਠ ਪੂੜੇ ਦੀ ਬਹੁਤ ਚੌੜੀ ਤੇ ਚੰਗੀ ਵਜਨ ਵੱਟੇ ਵਾਲੀ ਆ। ਲੈ ਬਾਈ, ਤੇ ਚੰਗੀ ਹਾਈਟ ਆ, ਕਿਉਂਕਿ ਵੀਰ ਦਾ ਕੱਦ ਸੁਖਣਾ 6 ਫੁੱਟ ਦੇ ਲਾਗੇ ਆ, 6.5 ਤਾਂ ਲੱਗਦਾ, ਪਰ ਮੱਝ ਦੀ ਹਾਈਟ ਵਧੀਆ ਹੈ ਤੇ ਚੰਗੀ ਵਜਨ ਵੱਟੇ ਵਾਲੀ ਆ, ਦੁੱਧ ਵਾਲੀ ਆ। ਉਹ ਤਾਂ ਗਾੜੀ ਹੁਣ ਸਾਂਭੇ ਤੇ ਪਾਏ ਦਾ। ਬਾਕੀ ਬਾਈ ਨਾਲ ਕਰਦੇ ਗੱਲ, ਕਿੰਨਾ ਦੁੱਧ ਆ ਜਾਂ ਕੀ ਟਾਈਮ ਰਹਿੰਦਾ। ਬੰਦ ਹੋ ਜੀ। ਤੇ ਕੀ ਡਿਮਾਂਡ ਕਰਦੇ ਆ। ਬੰਦ ਬੰਦ। ਫੇਸ ਕੁਆਲਿਟੀ ਵੇਖੋ ਕਿੱਡੀ ਸੋਹਣੀ, ਬਲੈਕ ਹੀ ਅੱਖਾਂ ਤੇ ਜੈਡ ਬਲੈਕ, ਪੂਛ ਤੇ ਸਫੇਦ ਹੈਗਾ। ਤੇ ਮੈਨੂੰ ਥਣ ਬਹੁਤ ਸੋਹਣੇ ਲੱਗੇ, ਚਾਰੇ ਥਣ ਮੁੱਠੀ ਵਾਲੇ ਥਣ ਆ, ਵੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਠੀਕ ਠਾਕ ਵੀਰ ਜੀ?
ਠੀਕ ਠਾਕ ਵੀਰੇ।
ਵਧੀਆ ਚਾਹੀਦੇ। ਕਿਹੜਵਾਂ ਸੂਆ ਜੀ?
ਤੀਜਾ ਜੀ।
ਤੀਜਾ। ਕਿੰਨੇ ਦਿਨਾਂ ਦਾ?
ਹੈ ਜੀ?
ਕਿੰਨੇ ਦਿਨ?
10 ਦਿਨ ਬਾਕੀ ਹੈ ਜੀ।
10 ਦਿਨ। ਉਹਨੇ ਦਿਨਾਂ ਤਾਂ ਬਹੁਤ ਸੋਹਣੀ ਬਣ ਜੂਗੀ।
ਬਹੁਤ ਬਣ ਜਾਣਾ ਜੀ।
ਠੀਕ ਹੈ। ਤੇ ਕੀ ਡਿਮਾਂਡ ਕਰਦੇ ਹੋ?
1.5 ਜੀ।
1.5। ਕੀ ਦੁੱਧ ਦੀ ਆਸ ਹੈ?
ਦੁੱਧ ਕੱਢ ਦੂ 12 13 ਜੀ।
12 13। ਠੀਕ ਹੈ। ਮੋਬਾਈਲ ਨੰਬਰ ਦੱਸ ਦਿਓ।
94653 ਜੀ।
ਹਾਂਜੀ।
27428 ਜੀ।
ਠੀਕ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਆ। ਪਿੱਠ ਪੂੜਾ ਚੈੱਕ ਕਰੋ ਤੁਸੀਂ। ਡੱਕੀ ਬਾਈ, ਡੱਕ ਲਈ, ਡੱਕ ਲਈ, ਡੱਕੀ ਡੱਕੀ। ਸ਼ਾਨਦਾਰ ਪਿੱਠ ਪੂੜਾ ਤੇ ਆਰਡਰ ਕੁਆਲਿਟੀ ਵੇਖੋ। ਡੱਕੀ ਡੱਕੀ ਡੱਕੀ, ਥਣ ਵਿਖਾਈਏ। ਫੇਸ ਕੁਆਲਿਟੀ ਚੈੱਕ ਕਰੋ, ਪਤਲਾ ਫੇਸ, ਗੋਲ ਸਿੰਗ, ਕਾਲੀ ਅੱਖ ਤੇ ਥਣ ਮੁੱਠੀ ਵਾਲਾ ਥਣ ਦੋਸਤੋ ਵੇਖ ਸਕਦੇ ਤੁਸੀਂ, ਬਹੁਤ ਸ਼ਾਨਦਾਰ ਥਣ ਲੱਗਾ ਤੇ ਚੰਗੀ ਹਾਈਟ ਲਾਇਆ ਹੋਇਆ ਤੇ ਬਹੁਤ ਸੋਹਣੀ ਝੋਟੀ ਆ, ਕਿਸੇ ਗੱਲੋਂ ਘੁੱਸੀ ਨਹੀਂ ਗੀ। ਮੈਨੂੰ ਲੱਗਦਾ ਵੀ ਅਜੇ ਉਮਰ ਵੀ ਇੰਨੀ ਖਾਸ ਜ਼ਿਆਦੀ ਨਹੀਂ ਹੋਣੀ ਕੋਈ। ਤੇ ਬਹੁਤ ਸੋਹਣੀ ਝੋਟੀ ਹੈ, ਪਿੱਠ ਪੂੜਾ, ਵਜਨ ਵੱਟਾ। ਬਾਈ ਦੀ ਹਾਈਟ ਵੀ ਚੰਗੀ ਆ, ਜਿਹੜਾ ਲਈ ਜਾਂਦਾ ਨਾ ਗਾੜੀ, ਹਾਈਟ ਉਹਦੀ ਵੀ ਚੰਗੀ ਆ। ਤੇ ਆਰਡਰ ਕੁਆਲਿਟੀ ਚੈੱਕ ਕਰੋ ਦੋਸਤੋ ਬੈਕ ਸਾਈਡ ਤੋਂ। ਤੇ ਵੈਸੇ ਵੀ ਠੰਡੀ ਸੀਲ ਵੇ ਇੱਥੇ ਵੇਖੋ। ਤੇ ਬਾਕੀ ਕਰਦੇ ਬਾਈ ਹੁਣਾਂ ਨਾਲ ਗੱਲ। ਬਹੁਤ ਸੋਹਣੀ ਝੋਟੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ ਰੱਬ।
ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਵੀਰ।
ਕਿੰਨੇ ਦਿਨਾਂ ਦਾ ਵੀਰ ਜੀ?
ਅੱਜ ਇਹਨੂੰ ਛੇਵਾਂ ਦਿਨ ਹੋ ਗਿਆ ਸੂਈ ਦੇ।
ਛੇਵਾਂ ਦਿਨ। ਬੋਲੇ ਚ ਚੱਲ ਰਹੀ ਹੈ?
ਬੋਲਾ ਚ, ਹਾਂਜੀ ਹਾਂਜੀ।
ਠੀਕ। ਤੇ ਕਿੰਨਾ ਬੋਲਾ ਜੀ ਇਹ?
ਹੁਣ 12 ਕਿਲੋ ਹੈ ਜੀ।
ਐ ਮਿਣਵਾ ਕੰਡਾ?
ਹਾਂਜੀ।
ਠੀਕ। ਤੇ ਕੀ ਡਿਮਾਂਡ ਕਰਦੇ ਹੋ?
ਮੁੱਲ ਤਾਂ 160 ਕਰਦੇ ਹਾਂ।
ਦੇਣ ਲੈਣ?
ਲੈਣ ਲੈਣ ਕੋਈ ਮਾਣ ਤਾਣ ਕਰ ਦਾਂਗੇ ਦੋ ਚਾਰ ਹਾਂਜੀ ਹਾਂਜੀ।
ਮੌਕੇ ਤੇ ਹੋ ਜੀ। ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਜੀ ਆਪਣਾ 90535 48904।
ਠੀਕ ਹੈ ਬਾਈ, ਝੋਟੀ ਛੱਡਣ ਵਾਲੀ ਨਹੀਂ ਗੀ, ਆਪਣੀ ਤਿੱਪ ਕੇ ਤਸੱਲੀ ਕਰਕੇ ਬਾਈ ਨਾਲ ਲੈ ਲਿਓ। ਝੋਟੀ ਬਹੁਤ ਸ਼ਾਨਦਾਰ। ਇਹ ਨਹੀਂ ਵੀ ਮੈਂ ਵੀਡੀਓ ਬਣਾਉਣ ਦਾ ਮਾਰਾ ਕਹਿਣ ਦਿਆਂ, ਪਰ ਝੋਟੀ 'ਚ ਕੋਈ ਸ਼ੱਕ ਨਹੀਂ। ਤੁਸੀਂ ਵੀ ਵੀਡੀਓ ਗੌਰ ਨਾਲ ਤੇ ਧਿਆਨ ਨਾਲ ਵੇਖਿਓ। ਇੱਕ ਵਾਰ ਥਣਾਂ ਦੀ ਕੁਆਲਿਟੀ ਵੇਖਿਓ, ਕਿਉਂ ਜੇ ਥਣ ਮਿਲ ਜਾਂਦੇ ਆ ਲੇਵਾ ਨਹੀਂ ਚੰਗਾ, ਸਿੰਗ ਮਿਲ ਜਾਂਦਾ, ਪਿੰਡ ਦੀ ਪਿੱਛੇ ਦੀ ਬਹੁਤ ਸਾਫ਼ ਝੋਟੀ।
ਲਓ ਜੀ, ਪਿਓਰ ਮੋਹਰਾ ਤੇ ਪਿਓਰ ਹਰਿਆਣੇ ਦੀ। ਫੇਸ ਕੁਆਲਿਟੀ ਚੈੱਕ ਕਰੋ ਤੁਸੀਂ। ਪਾਣੀ ਪੀ ਲੈਂਦਾ, ਪੀ ਲੈਂਦਾ। ਫੇਸ ਕੁਆਲਿਟੀ ਚੈੱਕ ਕਰੋ ਤੇ ਪਿੰਡਾ ਚੈੱਕ ਕਰੋ। ਸਭ ਤੋਂ ਮੇਨ ਡੱਕੀ, ਮੇਨ ਅਡਰ ਕੁਆਲਿਟੀ ਵੇਖੋ। ਡੱਕ ਲਈ ਬਾਈ, ਡੱਕੀ ਇਹ ਖਲੋਇਆ ਕਰ ਮਾਲੀਏ। ਚਲੋ ਉੱਥੇ ਜਾਂਦੇ, ਉੱਥੇ ਡੰਗਰ ਨਾ ਸੂਇਆ ਹੁੰਦਾ ਤੇ ਫਿਰ ਫਲਦਾ ਬੜਾ ਕਰਦਾ, ਤਾਂ ਕਰਕੇ ਤੇ ਮੁਸ਼ਕਲ ਆ ਜਾਂਦੀ ਹੈ। ਅਡਰ ਕੁਆਲਿਟੀ ਵੇਖੋ ਦੋਸਤੋ, ਤੇ ਵੀਰਾਂ ਦਾ ਪਿਓਰ ਹਰਿਆਣਾ ਦੀ ਆ, ਪਿਓਰ ਹਰਿਆਣੇ ਦੀ ਤੇ ਲੱਗਦੀ ਵੀ ਆ। ਥਣ ਵੇਖ ਲੈਣਾ ਆ, ਬਹਿਣੀ ਵਾਲੇ ਪਾਸਿਓਂ ਥਣ ਵੇਖ ਲਓ ਤੇ ਪਿੰਡਾ ਵੇਖੋ ਤੇ ਪਿੱਛਾ ਵੇਖੋ। ਬਹੁਤ ਸ਼ਾਨਦਾਰ ਝੋਟੀ ਆ, ਪਤਲੇ ਚੰਮ ਦੀ। ਬਾਕੀ ਵੀਰ ਜੀ ਨਾਲ ਕਰਦੇ ਆ ਗੱਲ। ਕਿੰਨਵਾਂ ਸੂਆ, ਕਿੰਨਵਾਂ ਸੂਆ ਵੀਰ ਜੀ?
ਇਹ ਵੀ ਵੀਰੇ ਦੂਜਾ ਸੂਆ, ਮੂੰਹੋਂ ਛੇ ਦੰਦ ਆ।
ਮੂੰਹੋਂ ਛੇ ਦੰਦ, ਦੂਜਾ ਸੂਆ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਦਿਨਾਂ ਦਾ ਹੋ ਗਿਆ?
ਅੱਜ ਇਹਨੂੰ ਹਫ਼ਤਾ ਹੋ ਗਿਆ ਸੂਈ ਨੂੰ।
ਹਫਤਾ ਹੋ ਗਿਆ। ਕਿੰਨੇ ਦੁੱਧ ਤੇ ਆ ਗਈ ਆ?
ਦੁੱਧ ਹੁਣ 13 ਕਿਲੋ ਹਾਜ਼ਰ ਹੈ ਜੀ।
ਐ ਮਿਣਵਾ। ਤੇ ਹਰਿਆਣੇ ਦੀ ਕਿੱਥੋਂ ਕਹਿੰਦੇ ਤੁਸੀਂ?
ਹਾਂਜੀ, ਜਮਾ ਡੱਬਿਆਂ ਵਾਲਾ। ਇਹ ਜਗਮਾਲ ਵਾਲੀ ਜੀ, ਕਾਲੇ ਵਾਲੀ ਮੰਡੀ, ਜ਼ਿਲ੍ਹਾ ਸਰਸਾ।
ਜਗਮਾਲ ਵਾਲੇ, ਜ਼ਿਲ੍ਹਾ ਸਰਸਾ। ਠੀਕ ਹੈ।
ਹਾਂਜੀ ਹਾਂਜੀ।
ਤੇ ਕੀ ਡਿਮਾਂਡ ਕਰਦੇ ਜੀ?
ਇਹਦਾ ਮੁੱਲ 170 ਜੀ।
170।
ਹਾਂਜੀ।
ਤੇ ਨੰਬਰ ਦੱਸ ਦਿਓ।
90535 48904।
ਠੀਕ ਹੈ। ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਪਤਲੇ ਚੰਮ ਵਾਲੀ, ਪਤਲਾ ਚੰਮ ਜਿਹਨੂੰ ਕਹਿੰਦੇ ਆ। ਤੇ ਅਡਰ ਕੁਆਲਿਟੀ ਡੱਕਲੀ ਡੱਕੀ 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 ਗਾਵਾਂ ਵਰਗੀ ਸੋਖਣਾ ਅਡਰ ਕੁਆਲਿਟੀ ਆ, ਵੇਖ ਸਕਦੇ ਹੋ ਤੁਸੀਂ। ਲੈ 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 ਲੈ, ਬਹੁਤ ਸੋਹਣੀ। ਲੈ ਇੱਧਰ। ਫੇਸ ਕੁਆਲਿਟੀ ਦੇਖ ਸਕਦੇ ਹੋ ਦੋਸਤੋ ਤੁਸੀਂ, ਤੇ ਬਹੁਤ ਸ਼ਾਨਦਾਰ ਆ। ਅਡਰ ਕੁਆਲਿਟੀ ਤੁਹਾਨੂੰ ਵਿਖਾਉਣੇ ਆ। ਕੱਦ ਤਾਂ ਸਮੋਲ ਜਿਹਾ ਹੈ, ਪਰ ਅਡਰ ਕੁਆਲਿਟੀ ਦੋਸਤੋ ਚੈੱਕ ਕਰੋ, ਬੇਕਮਾਲ ਲੱਗੀ ਝੋਟੀ ਨੂੰ। ਮਹਾਰਾਜ ਤੰਦਰੁਸਤੀਆਂ ਬਖਸ਼ੇ ਇਹੋ ਜਿਹੀਆਂ ਝੋਟੀਆਂ ਨੂੰ ਤੇ ਲੈਣੀਆਂ ਕਰੇ ਜਿਹੜਾ ਮੇਰਾ ਵੀਰ ਭਰਾ ਲਵੇ। ਅਡਰ ਕੁਆਲਿਟੀ ਵੇਖ ਸਕਦੇ ਹੋ ਤੁਸੀਂ। ਤੇ ਥਣ ਵੇਖੋ ਦੋਸਤੋ ਬਹਿਣੀ ਵਾਲੇ ਪਾਸਿਓਂ, ਬਹੁਤ ਸੋਹਣਾ ਥਣ ਲੱਗਾ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ?
ਠੀਕ ਹੈ।
ਤੇ ਸਤਿ ਸ਼੍ਰੀ ਤੇ ਕਿੰਨਵਾਂ ਸੂਆ ਬਾਈ?
ਮੈਨੂੰ ਪੂਰਾ ਉਹਦੀ ਬਣਾ ਲੈ ਬੇਟੀ ਦਾ ਦੋਸਤ। ਸੂਆ ਤਾਂ ਬਈ ਤੀਜਾ ਹੈਗਾ।
ਤੀਜਾ ਸੂਆ।
ਹਾਂ ਬਈ, ਹੈਗਾ ਬਈ 10 ਦਿਨਾਂ ਦਾ।
ਕਿੰਨੇ ਦਿਨਾਂ ਦਾ ਹੈ? 10 ਦਿਨ। ਕਿੰਨਾ ਦੁੱਧ ਤਿਆਰ ਆ?
ਦੁੱਧ ਦੇ ਥੱਲੇ 16 ਲੀਟਰ ਤਿਆਰ ਹੈ ਬਈ।
ਐ ਮਿਣਵਾ।
ਹਾਂ ਮਿਲਮਾ ਬਈ।
ਕੀ ਡਿਮਾਂਡ ਕਰਦੇ ਹੋ?
ਟਮਾਟਰ ਬਈ 190।
190। ਦੇਣ ਲੈਣ
ਦੇਣ ਵਾਲੀ 165 ਦੀ ਹੈ।
1.65 ਦੀ। ਮੋਬਾਈਲ ਨੰਬਰ ਦਾ?
98784 05899।
ਹਾਂਜੀ, ਠੀਕ। ਲਓ ਵੀਰ ਉਹਨਾਂ ਕੋਲ ਇੱਕ ਹੋਰ ਗਿਫਟ ਹੀ ਹੈ ਇੱਕ ਹਿਸਾਬ ਦਾ, ਨੀਲੀ ਰਾਵੀ ਦੇ ਵਿੱਚ। ਫੇਸ ਕੁਆਲਿਟੀ ਦੋਸਤੋ ਚੈੱਕ ਕਰੋ, ਸਿੰਗ ਖੁੱਲਾ ਥੋੜਾ ਜਿਹਾ, ਬਲੈਕ ਅੱਖਾਂ ਤੇ ਮੱਥੇ ਤੇ ਬੱਲੀ, ਤੇ ਪਿੰਡਾ ਵੇਖੋ ਚਮਕਦਾ ਤੇ ਪਤਲਾ। ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ ਤੁਸੀਂ ਆਪ, ਬਹੁਤ ਸ਼ਾਨਦਾਰ। ਡੱਕੀ ਬਾਈ, ਆ ਬਹਿਣੀ ਵਾਲੇ ਪਾਸੋਂ ਥਣ ਵੇਖ ਸਕਦੇ ਜੋ, ਤੇ ਬਹੁਤ ਸ਼ਾਨਦਾਰ ਆ। ਪਿੱਠ ਪੂੜਾ ਬਹੁਤ ਚੌੜਾ ਲੈ ਆ। ਤੇ ਚੰਗੀ ਵਜਨ ਵੱਟੇ ਵਾਲੀ ਝੋਟੀ, ਨਿੱਕੀ ਵੱਖੀ ਦੀ ਝੋਟੀ ਆ।
ਤੇ ਬਈ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜਰੂਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਬੜੀ ਮਿਹਰਬਾਨੀ ਹੋ। ਤੇ ਕਿਸੇ ਗੱਲੋਂ ਝੋਟੀ ਨਹੀਂ ਕੁਸੀ, ਵੇਖ ਸਕਦੇ ਹੋ, ਥਣ ਵੇਖੋ। ਤੇ ਇਹ ਕਿੰਨਵਾਂ ਸੂਆ ਵੀਰ ਜੀ?
ਇਹ ਵੀ ਵੀਰੇ ਦੂਜਾ ਸੂਆ, ਮੂੰਹੋਂ ਚੌਗੀ ਆ, ਅੱਜ ਦੂਜਾ ਦਿਨ ਸੂਈ ਨੂੰ ਆ।
ਦੂਜਾ ਦਿਨ ਸੂਈ ਨੂੰ ਤੇ ਚੌਗੀ ਮੂੰਹ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
11 ਕਿਲੋ ਹੁਣ ਬੌਲਾ ਵੀਰੇ।
11 ਕਿਲੋ ਐ ਤੋਲਵਾ।
ਹਾਂਜੀ ਹਾਂਜੀ। ਤੁਲਮਾ ਜਮਾ।
ਠੀਕ।
ਖੁੱਲਾ ਕੱਟੀ ਨੇ 15 16 ਕਿਲੋ ਦੁੱਧ ਦੇਣਾ ਵੀਰ।
ਵੀਰ ਜੀ, ਕੱਦ ਕਾਠ ਵੇਖੋ ਤੁਸੀਂ, ਵਜਨ ਵੱਟਾ ਹੈ, ਸੰਭੀ ਆ, ਚਰਬੀ ਆ, ਉਹਦੇ ਦੁੱਧ ਦੇਣਾ।
ਹਾਂ
ਕੀ ਡਿਮਾਂਡ ਕਰਦੇ ਜੀ?
ਡਿਮਾਂਡ ਇਹਦਾ 1.5 ਲੱਖ ਆ ਵੀਰੇ।
ਮੌਕੇ ਤੇ ਮਾਨਤਾਨ।
ਹਾਂ, ਮੌਕੇ ਦਾ ਮਾਣ ਤਾਣ ਹੋ ਜਾਊਗਾ ਵੀਰੇ।
ਠੀਕ ਹੈ, ਤੇ ਨੰਬਰ ਦੱਸ ਦਿਓ।
ਨੰਬਰ ਆਪਣਾ 90535 48904।
ਠੀਕ ਆ। ਲਓ ਬਈ, ਮੰਡੀ ਦਾ ਇੱਕ ਹੋਰ ਨਗੀਨਾ, ਹਾਥੀ ਵਰਗੀ ਮੱਝ ਆ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਲਈ ਤੇ ਪਿੰਡਾ ਚੈੱਕ ਕਰੋ, ਨਾੜਾਂ ਦੀਦੀਆਂ। ਧਿਆਨ ਨਾਲ ਇਹ ਵੀਡੀਓ ਵੇਖਿਆ ਕਰੋ ਤੇ ਅਡਰ ਕੁਆਲਿਟੀ ਚੈੱਕ ਕਰੋ ਤੁਸੀਂ। ਪਿੱਠ ਪੂੜਾ ਵੇਖੋ, ਲੰਥ ਬਹੁਤ ਲੰਮੀ। ਡਾਕੀ ਬਾਈ, ਡੱਕੀ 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 ਡੱਕ ਲਈ ਇੱਕ ਮਿੰਟ, ਲੰਥ ਵਿਖਾ ਦਿਓ। ਲੰਥ ਚੈੱਕ ਕਰੋ ਬਾਈ, ਬਾਈ ਦੀ ਹਾਈਟ ਵੀ ਚੰਗੀ ਆ ਤੇ ਤਾਂ ਕਰਕੇ ਡੱਕੀ ਮਿੰਟ। ਤੇ ਥਣ ਵੇਖੋ ਦੋਸਤੋ, ਬਹਿਣੀ ਵਾਲੇ ਪਾਸੋਂ ਥਣ ਆ। ਲੈ ਜਾਓ, ਬਹੁਤ ਸੋਹਣੀ ਝੋਟੀ ਆ, ਨਿੱਕੀ ਵੱਖੀ ਦੀ ਝੋਟੀ ਆ ਤੇ ਨਾੜਾਂ ਦੀਦੀਆਂ। ਤੇ ਅਡਰ ਕੁਆਲਿਟੀ ਦੋਸਤੋ ਵੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਅਡਰ ਕੁਆਲਿਟੀ ਆ, ਕਿਸੇ ਗੱਲੋਂ ਸ਼ੱਕ ਨਹੀਂ ਆ। ਆ ਜਾਓ ਜੀ, ਆ।
ਇਹਦਾ 190।
ਸਤਿ ਸ਼੍ਰੀ ਅਕਾਲ ਵੀਰ ਜੀ।
ਇਹਦਾ ਮੁੱਲ 2 ਲੱਖ ਜੀ।
2 ਲੱਖ।
ਹਾਂਜੀ।
ਕਿੰਨਵਾਂ ਸੂਆ ਜੀ ਇਹ?
ਉਹ ਚੌਥਾ ਸੂਆ ਜੀ।
ਚੌਥਾ ਸੂਆ। ਕਿੰਨਾ ਦੁੱਧ ਪਾ ਜਾਂਦੀ ਹੈ?
ਦੁੱਧ 18 ਕਿਲੋ।
18 ਕਿਲੋ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹਫ਼ਤਾ।
ਤਾਂ ਹੁਣ ਕਿੰਨਾ ਹੈ ਟਾਈਮ?
ਹੁਣ ਹੋਊਗਾ 15 ਦੇ ਲਾਗੇ।
ਐ ਮਿਣਵਾ ਤੇ ਦੇਣ ਲੈਣ ਕਿੱਥੇ ਕਹੂ?
ਕਰਦਾ ਖੁੱਲਾ ਮਾਨਤਾਨ।
ਮੋਬਾਈਲ ਨੰਬਰ ਦੱਸ ਦਿਓ।
90416 16752।
ਠੀਕ। ਮੰਡੀ ਵੀਰ ਚੜ੍ਹਦੇ ਤੋਂ ਚੜ੍ਹਦਾ ਡੰਗਰ, ਵੀਰ ਹੋਣਾ ਕੋਲ ਵੀ ਝੋਟੀ ਆ ਮੋਹਰਾ ਨਸਲ ਦੇ ਵਿੱਚ, ਬਹੁਤ ਸ਼ਾਨਦਾਰ ਹਾਈਟ ਲੰਥ ਤੁਸੀਂ ਆਪ ਵੇਖ ਸਕਦੇ ਹੋ, ਵੀਰ ਖੋਲਣ ਦਿਆ ਏ। ਤੇ ਲੰਥ ਵੇਖੋ, ਥਣਾਂ ਦੀ ਕੁਆਲਿਟੀ ਵੇਖੋ, ਮੁੱਠੀ ਵਾਲਾ ਥਣ ਤੇ ਗਿੱਠ ਗਿੱਠ ਦੀ ਵਿਰਲ ਤੇ ਸਭ ਤੋਂ ਮੇਨ ਚੀਜ਼, ਤੇ ਜੈਡ ਬਲੈਕ ਜਾਂਦੇ ਤੇ ਬਹੁਤ ਸੋਹਣੀ ਲੰਥ, ਹਾਈਟ, ਪਿੱਠ ਪੋੜਾ ਵੇਖੋ ਦੋਸਤੋ। ਡੱਕੀ ਵੀਰ ਮਾੜਾ ਜਿਹਾ, ਡੱਕੀ ਡੱਕੀ। ਥਣ ਦੋਸਤੋ ਫਿਰ ਵੇਖ ਸਕਦੇ ਹੋ ਤੁਸੀਂ, ਮੁੱਠੀ ਵਾਲਾ ਥਣ ਲੱਗਾ ਤੇ ਕਾਫੀ ਗੈਪ ਤੇ ਠੰਡੀ ਸੀਲ, ਆਮ ਡੰਗਰ ਨਹੀਂ ਤੇ ਡਰਦੇ ਲੱਗਦੇ। ਤੇ ਲੰਥ ਪੂਰੀ ਝੋਟੀ ਦੀ ਲੰਥ ਆ ਤੇ ਹਾਈਟ ਵੀ ਹੈ। ਵੀਰ ਦੀ ਲੰਥ ਮੱਲਾ ਵੀ ਹੈਗੀ ਹਾਈਟ, ਪਰ ਮੱਝ ਦੀ ਹਾਈਟ ਕਰਕੇ ਤੇ ਉਹ ਲੱਗਦਾ ਐ ਨਾ ਕਰਕੇ। ਤੇ ਬਹੁਤ ਸੋਹਣੀ ਕੁਆਲਿਟੀ ਦੀ ਮੱਝ ਆ, ਜੈਡ ਬਲੈਕ, ਪੂਛ ਦੇ ਵਿੱਚ ਇੱਕ ਅੱਧਾ ਵਾਲ ਮੈਨੂੰ ਤਾਂ ਦੀਦਾ ਕਿਤੇ, ਕੈਮਰੇ ਭਾਵੇਂ ਉਹ ਵੀ ਨਾ ਦਿਸੇ। ਤੇ ਪਿੱਛੋਂ ਲੇਵਾ ਵੇਖ ਸਕਦੇ ਹੋ ਦੋਸਤੋ ਤੁਸੀਂ, ਚੌਰਸ ਲੇਵਾ ਤੇ ਥਣਾਂ ਦੀ ਸਪੇਸ ਵੇਖੋ ਬਹੁਤ ਸੋਹਣੀ, ਤੇ ਬਹਿਣੀ ਵਾਲੇ ਪਾਸਿਓਂ ਥਣ ਵੇਖ ਸਕਦੇ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਠੀਕ ਹੈ ਭਾਜੀ, ਵਧੀਆ ਜੀ।
ਕਿੰਨਵਾਂ ਸੂਆ ਵੀਰ ਜੀ?
ਦੂਜੇ ਹੀ।
ਦੂਜਾ ਸੂਆ। ਕਿੰਨੇ ਦਿਨ ਹੋ ਗਏ?
20 ਦਿਨ ਹੋਏ ਜੀ।
ਜਾਣੀ ਕਿ ਪੂਰੀ ਦੁੱਧ ਤੇ ਆਈ ਹੈ।
ਹਾਂਜੀ, 15 ਲੀਟਰ
ਕਿੰਨਾ ਦੁੱਧ ਹੈ ਟਾਈਮ ਜਿਹੜਾ ਆਪਾਂ ਅਗਲੇ ਨੂੰ ਚੋ ਕੇ ਦੇਣਾ?
ਚੋ ਕੇ 15 ਲੀਟਰ।
ਠੀਕ, ਤੇ ਕੀ ਡਿਮਾਂਡ ਕਰਦੇ ਹੋ?
ਡਿਮਾਂਡ 180 ਹੈ ਭਾਜੀ।
ਤੇ ਦੇਣ ਲੈਣ?
170।
ਤੇ ਮੋਬਾਈਲ ਨੰਬਰ ਦੱਸੋ।
86992 43003।
ਹਾਂਜੀ, ਠੀਕ ਹੈ। ਲਓ ਵੀਰ ਕਰੋ ਚੈੱਕ, ਮੱਝ ਕਾਹਦੀ ਆ? ਮੰਨ ਲਓ ਵੀ ਨਗੀਨਾ ਮੰਡੀ ਦੇ ਵਿੱਚ ਬਹੁਤ ਸ਼ਾਨਦਾਰ ਕੱਦ, ਹਾਈਟ, ਫੇਸ ਕੁਆਲਿਟੀ, ਲੰਥ ਵੇਖੋ, ਸਭ ਤੋਂ ਜ਼ਰੂਰੀ ਚੀਜ਼ ਹੈ ਲੰਥ ਕਿੰਨੀ ਹੈ। ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰੋ, ਪਿੱਠ ਪੁੜਾ ਚੈੱਕ ਕਰੋ। ਡੱਕੀ ਬਾਈ, ਡੱਕੀ ਡੱਕ ਲਈ ਮੜ। ਤੇ ਬਹਿਣੀ ਵਾਲੇ ਪਾਸੋਂ ਦੋਸਤੋ ਥਣ ਚੈੱਕ ਕਰੋ, ਬਹੁਤ ਸੋਹਣੀ ਮੱਝ ਆ, ਲਾਇਓ ਜੀ, ਕਿਸੇ ਗੱਲੋਂ ਘੁੱਸੀ ਨਹੀਂ, ਪਤਲੇ ਚੰਮ ਦੀ ਮੱਝ ਆ। ਫੇਸ ਕੁਆਲਿਟੀ ਵੇਖ ਸਕਦੇ ਹੋ ਤੁਸੀਂ ਤੇ ਬਹੁਤ ਵਧੀਆ। ਬਾਕੀ ਬਾਈ ਹੁਣਾਂ ਨਾਲ ਕਰਦੇ ਗੱਲ, ਕੀ ਸੂਆ ਕਿੰਨਾ। ਬਾਈ ਸਾਡਾ ਫਰਜ਼ ਆ ਤੁਹਾਨੂੰ ਵੀਡੀਓ ਵਿਖਾਉਣਾ, ਆਪਣੀ ਤਸੱਲੀ ਕਰਕੇ ਟਿੱਪ ਕੇ ਦੋ ਟਾਈਮ ਚੋ ਕੇ ਅਗਲੇ ਨਾਲ ਸੌਦਾ ਕਰਿਆ ਕਰੋ। ਸਾਡਾ ਫਰਜ਼ ਆ ਤੁਹਾਡੇ ਕੋਲ ਪਸ਼ੂ ਪਹੁੰਚੇ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਡਰ ਕੁਆਲਿਟੀ ਗਾਵਾਂ ਵਰਗੀ ਲੱਗੀ ਆ ਤੇ ਥਣ ਵੀ ਬਹੁਤ ਸੋਹਣਾ। ਤੇ ਵੀਰ ਹੋਣਾਂ ਨਾਲ ਕਰਦੇ ਗੱਲ, ਕਿੰਨਵਾਂ ਸੂਆ, ਕੀ ਡਿਮਾਂਡ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਵੀਰ ਜੀ?
ਸਤਿ ਸ਼੍ਰੀ ਅਕਾਲ ਜੀ।
ਕਿੰਨਵਾਂ ਸੂਆ ਵੀਰ ਜੀ?
ਇਹ ਦੂਜਾ ਸੂਆ।
ਬਹੁਤ ਸੋਹਣੀ, ਮਹਾਰਾਜ ਤੰਦਰੁਸਤੀਆਂ ਰੱਖੇ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
8 ਦਿਨ ਹੋ ਗਏ।
8 ਦਿਨ। ਕਿੰਨਾ ਦੁੱਧ ਆ?
ਦੁੱਧ ਦਾ ਇਸ ਟਾਈਮ ਹੋਊਗਾ 14 ਕਿਲੋ ਹੋਊਗਾ ਬੋਲੀ ਤਿਆਰ।
14 ਕਿਲੋ। ਠੀਕ ਹੈ ਜੀ। ਤੇ ਕੀ ਕੰਪੈਸਿਟੀ ਹੈ ਦੁੱਧ ਦੀ ਇਹਦੀ? ਕਿਉਂਕਿ ਹਾਈਟ ਕੱਦ ਲੋ ਵੇਖ ਕੇ 18 ਤੋਂ ਉੱਪਰ ਹੀ ਜਾਵੇ।
18 ਕਿਲੋ ਦੁੱਧ ਹੋਊ।
ਕੀ ਡਿਮਾਂਡ ਕਰਦੇ ਹੋ?
ਇਹਦਾ 2.10 ਆ ਮੈਨੂੰ।
ਦੋ ਦਾ। ਮੋਬਾਈਲ ਨੰਬਰ ਦੱਸ ਦਿਓ।
9878732010।
ਠੀਕ ਹੈ। ਲਓ ਵੀਰ ਜੀ ਕਰੋ ਚੈੱਕ, ਮੋਹਰਾ ਨਸਲ ਦੇ ਵਿੱਚ ਇੱਕ ਹੋਰ ਝੋਟੀ, ਬੇਕਮਾਲ, ਬਰੀਕ ਸਿੰਗ, ਬਲੈਕ ਆ। ਤੇ ਪਿੱਠ ਪੂੜਾ ਦੋਸਤੋ ਵੇਖ ਸਕਦੇ ਹੋ ਤੁਸੀਂ। ਸਭ ਤੋਂ ਮੇਨ ਚੀਜ਼ ਅਡਰ ਕੁਆਲਿਟੀ ਦੇਖੋ, ਬਹੁਤ ਸ਼ਾਨਦਾਰ। ਡੱਕੀ ਬਾਈ, ਅਡਰ ਕੁਆਲਿਟੀ ਦੇਖੋ, ਗਾਵਾਂ ਵਰਗੀ ਅਡਰ ਕੁਆਲਿਟੀ ਲੱਗੀ ਹੈ ਜੀ, ਦੇਖ ਸਕਦੇ ਹੋ। ਤੇ ਥਣ ਵੇਖ ਸਕਦੇ ਬਹਿਣੀ ਵਾਲੇ ਪਾਸੇ। ਲੈ ਜਾ ਬਾਈ, ਕਿਸੇ ਗੱਲੋਂ ਘੁੱਸੀ ਨਹੀਂ ਮੱਝ, ਜਿਹੜਾ ਮੇਰਾ ਵੀਰ ਲਵੇ ਲੈਣੀ ਆ ਕਰੇ ਉਹਨੂੰ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ ਗਰੁੱਪਾਂ ਦੇ ਵਿੱਚ, ਜਿਹੜੇ ਵੀਰ ਨੂੰ ਲੋੜ ਹੋਵੇ ਉਹਦੇ ਕੋਲ ਤੱਕ ਡੰਗਰ ਪਹੁੰਚ ਜਾਏ। ਪਿੱਠ ਪੁੜੇ ਦੀ ਬਹੁਤ ਸ਼ਾਨਦਾਰ ਝੋਟੀ, ਸਿੰਗ ਕੁੰਡਾ ਸਿੰਗ, ਬਰੀਕ ਸਿੰਗ ਜਿਹਨੂੰ ਕਹਿੰਦੇ। ਤੁਹਾਨੂੰ ਫੇਸ ਕੁਆਲਿਟੀ ਦੋਸਤੋ ਫੇਰ ਦਿਖਾ ਦਿੰਨੇ ਆ, ਬਹੁਤ ਲਾਜਵਾਬ ਫੇਸ ਕੁਆਲਿਟੀ ਆ ਝੋਟੀ ਦੀ।
ਤੇ ਤਾਂ ਕਰਕੇ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਰੇਟ ਵੀਰ ਜੀ ਇਹਦਾ?
ਉਹ 225 ਵੀਰੇ।
225। ਕਿੰਨਾ ਦੁੱਧ?
ਦੁੱਧ ਹੁਣ ਇਸ ਟਾਈਮ 14 ਕਿਲੋ ਹੋਊਗਾ, ਪਹਿਲਾ ਸੂਆ ਸੂਈ ਆ।
ਪਹਿਲਾ ਸੂਆ ਤੇ 14 ਲੀਟਰ ਐ ਤਿਆਰ,
ਚੌਗੀ ਆ ਮੂੰਹੋਂ।
ਯਾਨੀ ਕਿ 15 16 ਜਾਊ ਝੋਟੀ ਲੱਗਦੀ।
17 ਕਿਲੋ ਬਲੂਨ ਨੇ ਦੁੱਧ ਦੇਣਾ।
ਠੀਕ ਠੀਕ ਹੈ। ਤੇ ਮੋਬਾਈਲ ਨੰਬਰ ਦੱਸ ਦਿਓ।
9878732010।
ਠੀਕ। ਲੋ ਬਾਈ, ਪਤਲੇ ਚੰਮ ਦੀ ਮੱਝ ਆ
ਦੁੱਧ ਇੱਕ ਵੀ ਕਰਦੇ। ਰਾਜਸਥਾਨ ਤੋਂ ਆਈ ਹੈ, 15 ਕਿਲੋ ਦੀ ਗਰੰਟੀ।
ਤੇ ਰਾਜਸਥਾਨ ਤੋਂ ਵੀਰਾਂ ਦਾ ਆਈ ਆ ਮੱਝ, ਵੇਖ ਕੇ ਤੁਸੀਂ ਵੀ ਚੈੱਕ ਕਰ ਲਓ। ਤੇ ਚੰਮ ਬਿਲਕੁਲ ਹੀ ਪਤਲਾ, ਜਿਵੇਂ ਹੱਡੀਆਂ ਤੇ ਰੱਖਿਆ ਹੀ ਹੁੰਦਾ। ਤੇ ਡੰਗਰ ਨਾ ਮੰਡੀ ਡਰਦਾ ਬੜਾ। ਡੱਕੀ ਇੱਕ ਮਿੰਟ, ਮਾੜਾ ਮਾੜਾ ਡੱਕੀ ਡੱਕ। ਫੇਸ ਕੁਆਲਿਟੀ ਚੈੱਕ ਕਰੋ ਦੋਸਤੋ, ਖੁੱਲਾ ਸਿੰਗ ਆ ਤੇ ਪਤਲੀ ਬੂਥੀ ਪਾ। ਬੰਨ ਲਾ, ਬੰਨ ਲਾ ਉੱਥੇ, ਆਪਾਂ ਉੱਥੇ ਵਿਖਾ ਲੈਂਦੇ। ਬੰਨ ਲਾ। ਆਰਡਰ ਕੁਆਲਿਟੀ ਜਿਹੜੀ ਦੋਸਤੋ ਗਾਂ ਵਰਗੀ ਆ, ਚੌਰਸ ਥਲ ਦਾ ਡੰਗਰ ਕਰਦਾ ਬੜਾ। ਬੰਨ ਦੇ ਬਾਈ। ਚੰਮ ਬਿਲਕੁਲ ਪਤਲਾ ਤੇ ਵੱਡੀ ਵੱਖੀ ਦੇ ਵਿੱਚ ਚੰਮ ਪਤਲਾ। ਆਰਡਰ ਕੁਆਲਿਟੀ ਦੋਸਤੋ, ਥਣ ਬਹਿਣੀ ਵਾਲੇ ਪਾਸੇ ਹੋਇਓ ਤੇ ਪਿੱਛੋਂ ਵੇਖ ਸਕਦੇ ਆਰਡਰ ਕੁਆਲਿਟੀ। ਤੇ ਵੀਰਾਂ ਦਾ ਵੀ ਰਾਜਸਥਾਨ ਨੂੰ ਆਈ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਥੋਂ ਆਈ ਆ ਜੀ ਇਹ?
ਸਤਿ ਸ੍ਰੀ ਅਕਾਲ ਭਾਜੀ। ਰਾਜਸਥਾਨ ਤੋਂ ਜੀ।
ਕਿੰਨਾ ਦੁੱਧ ਤਿਆਰ ਆ ਜਿਹੜਾ ਚਵਾ ਸਕਦੇ ਆ ਆਪਾਂ?
ਹੁਣ 15 ਕਿਲੋ ਤਿਆਰ ਹੈ। ਚਵਾ ਸਕਦੇ ਹਾਂ, ਘਰ ਦੀ ਗਰੰਟੀ ਲਿਆ 15 ਕਿਲੋ ਦੀ।
15 ਕਿਲੋ, ਭਾਵੇਂ ਦੋ ਟਾਈਮ ਚੋਲੇ ਕੋਈ ਤਿੰਨ।
ਦੋ ਟਾਈਮ ਚੋ, ਤਿੰਨ ਟਾਈਮ।
ਕੀ ਡਿਮਾਂਡ ਕਰਦੇ ਹੋ?
1,10,000 ਦੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਿਆ 13 ਦਿਨਾਂ ਦੇ।
13 ਦਿਨ ਹੋ ਗਏ।
ਹਾਂਜੀ।
ਠੀਕ ਆ, ਮੋਬਾਈਲ ਨੰਬਰ ਦੱਸੋ।
98287 11669।
ਹਾਂਜੀ, ਠੀਕ ਹੈ। ਲਓ ਵੀਰ ਜੀ, ਇੱਕ ਛੋਟੇ ਮੁੱਲ ਦੀ ਝੋਟੀ ਆ, ਪਰ ਕਿਆ ਬਾਤ ਹੈ। ਚੰਮ ਵੇਖੋ ਇਧਰ ਆ, ਮੁੱਠੀ ਨਾ ਪਤਲਾ ਚੰਮ।
ਹਾਂ, ਚੰਮ ਦੇਖੋ।
ਤੇ ਡੱਕੀ ਡੱਕ ਲਿਆ ਕਰ ਮੜੀ ਕਰਾਂ, ਡੱਕ ਲਿਆ ਕਰ, ਡੱਕ ਲਿਆ ਕਰ।
ਰੋਕ।
ਆਰਡਰ ਕੁਆਲਿਟੀ ਦੋਸਤੋ ਤੁਸੀਂ ਜੋ ਚੈੱਕ ਕਰਿਆ ਕਰੋ ਪਹਿਲਾਂ, ਗਾਵਾਂ ਵਰਗੀ ਚੌਰਸ ਆਰਡਰ ਕੁਆਲਿਟੀ ਤੇ ਥਣ, ਕਿਉਂ ਮੇਨ ਚੀਜ਼ਾਂ ਹੁੰਦੀ ਆਪਾਂ ਚੋਣਾ ਡੰਗਰ ਵੇਖਣਾ। ਫੇਸ ਕੁਆਲਿਟੀ ਪਤਲਾ ਫੇਸ ਆ ਵੇਖੋ, ਤੇ ਥੋੜਾ ਜਿਹਾ ਸਿੰਗ ਇਹਦਾ ਖੁੱਲਾ ਹੈ। ਡੱਕੀ ਬਾਈ, ਡੱਕੀ ਡੱਕੀ ਡੱਕੀ, ਥੋੜਾ ਜਿਹਾ ਖੁੱਲਾ ਸਿੰਗ ਲੈ ਜਾ ਹੁਣ। ਤੇ ਵੀ ਸ਼ੇਪ ਦੇ ਵਿੱਚ ਝੋਟੀ ਆ ਤੇ ਚੰਮ ਬਿਲਕੁਲ ਪਤਲਾ, ਵਜਨ ਵੱਟੇ ਵਾਲੀ ਇੰਨੀ ਨਹੀਂ ਕਿ ਤੇ ਦੁੱਧ ਵੱਲੋਂ ਲੱਗਦੀ ਆ। ਬਾਕੀ ਜਿਹੜੇ ਮੇਰੇ ਵੀਰ ਜਾਇਜ਼ ਸਿਆਣੇ ਕਮੈਂਟ ਕਰਕੇ ਉਹ ਦੱਸ ਸਕਦੇ ਆ, ਸਾਨੂੰ ਇੰਨੀ ਨਹੀਂ ਵੀ ਨੌਲੇਜ, ਜਿੰਨਾ ਕਿ ਸਾਨੂੰ ਪਤਾ ਉਹਨੂੰ ਤੁਹਾਨੂੰ ਦੱਸਾਂ।
ਦੁੱਧ ਭਾਜੀ 12 ਕਿਲੋ ਤਿਆਰ ਹੈ ਇਹਦੇ।
ਤੇ ਬਾਈ ਇਹ ਵੀ ਰਾਜਸਥਾਨ ਦੀ ਆ, ਆਪਾਂ ਜਿੰਨਾ ਡੰਗਰ ਲਿਆਉਣੇ ਰਾਜਸਥਾਨ ਨੂੰ ਲਿਆਉਣੇ।
ਰਾਜਸਥਾਨ ਜੀ, ਰਾਜਸਥਾਨ ਜੀ, ਰਾਜਸਥਾਨ।
ਠੀਕ, ਕਿੰਨਾ ਦੁੱਧ ਤਿਆਰ ਹੈ ਥੱਲੇ?
12 ਕਿਲੋ।
ਐ ਮੈਨੂੰ ਕਿੰਨਵਾਂ ਸੂਆ ਹੈ?
ਆ ਦੂਜਾ।
ਦੂਜਾ ਸੂਆ ਜੀ।
ਹਾਂਜੀ, 65,000 ਦੀ ਦੇਵਾਂਗੇ।
ਠੀਕ ਹੈ, ਕੀ ਡਿਮਾਂਡ ਇਹਦੀ? ਮਾਨਤਾਨ ਹੋ ਜੂ।
ਹੋ ਜੂ।
ਠੀਕ ਹੈ, ਥਾਂ ਤੂੜਾ ਸੈੱਟ, ਭਾਵੇਂ ਅਗਲਾ ਦੋ ਟਾਈਮ ਤਸੱਲੀ ਕਰ ਲੇ।
ਵਧੀਆ ਚੋਕ ਹੈ। ਹਾਂਜੀ ਹਾਂਜੀ,
ਹੁਣ ਮੰਨ ਲਓ ਵੀ ਤੁਹਾਡੇ ਕੋਲ ਡੰਗਰ ਸੋਖੜਾ ਵਾਹਵਾ, ਜੇ ਕੋਈ ਆਵੇ ਤੇ ਦਿਹਾੜੀ ਰਹਿ ਸਕਦਾ।
ਰਹਿ ਸਕਦਾ, ਰਹਿਣ ਨੂੰ, ਖਾਣ ਨੂੰ, ਪੀਣ ਨੂੰ ਸਾਰੀ ਵਿਵਸਥਾ ਹੈ।
ਠੀਕ ਹੈ, ਨੰਬਰ ਦੱਸ ਦਿਓ ਜੀ।
99827 0 7776।
ਹਾਂਜੀ ਹਾਂਜੀ, ਠੀਕ ਹੈ। ਲਓ ਬਾਈ, ਮੋਹਰਾ ਨਸਲ ਦੇ ਵਿੱਚ ਝੋਟੀ, ਤੇ ਮੈਨੂੰ ਲੱਗਦਾ ਵੀ ਦੋਂਦੀ ਹੁੰਦੀ ਜਿਵੇਂ ਅਜੇ।
ਦੋ ਦੰਦ ਹੈ ਜੀ, ਰਾਜਸਥਾਨ ਦੀ ਹੈ ਜੀ, 8 ਇੱਕ ਔਰ ਰੋਕ।
ਇਹ ਵੀ ਰਾਜਸਥਾਨ ਦੀ। ਡੱਕੀ ਬਾਈ, ਡੱਕੀ।
ਰਾਜਸਥਾਨ ਦੀ ਤੇ ਚੱਡਾ ਵੇਖੋ ਦੋਸਤੋ ਤੁਸੀਂ, ਗਾਵਾਂ ਵਰਗਾ ਅਡਰ ਕੁਆਲਿਟੀ। ਉੱਚਾ ਫੜ ਫੜ ਕੇ ਤੁਹਾਨੂੰ ਮੈਂ ਵਿਖਾਉਣਾ ਹੈ। ਇੱਧਰ ਦੇਖੋ ਤੇ ਥਣ, ਕਿਆ ਬਾਤ ਹੈ, ਮੁੱਠੀ ਵਾਲਾ ਥਣ ਦੋਸਤੋ। ਤੇ ਬਹੁਤ ਸੋਹਣਾ ਕੱਦ ਕਾਠ, ਫੇਸ ਵਿਖਾਈ ਯਾਰ ਇਹਨੂੰ। ਫੇਸ ਵੇਖੋ ਦੋਸਤੋ, ਪਤਲਾ ਫੇਸ ਤੇ ਪਤਲਾ ਸਿੰਗ ਤੇ ਵੀ ਸ਼ੇਪ ਦੀ ਝੋਟੀ ਜਿਹਨੂੰ ਆਂਦੇ ਨਾ, ਉਦਾਂ ਦੀ ਆ। ਬੰਦ ਉੱਥੇ ਬਹੁਤ ਸੋਹਣੀ ਝੋਟੀ ਤੇ ਦੋ ਦੰਦ ਬਾਈ ਕਹਿੰਦੇ ਆ। ਇਹ ਵੀ ਰਾਜਸਥਾਨ ਦੀ ਆ।
ਆਏ ਰਾਜਸਥਾਨ ਦੀ।
ਇਹ ਵੀ ਬਾਈ ਆਂਦਾ ਵੀ ਰਾਜਸਥਾਨ ਨੂੰ ਮੈਂ ਡੰਗਰ ਲਿਆਉਣਾ, ਇਹ ਵੀ ਰਾਜਸਥਾਨ ਦੀ ਹੈ, ਗੰਗਾ ਨਗਰ ਦੀ।
ਹਾਂਜੀ,
ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਅੱਜ ਹੋ ਗਏ ਜੀ 11-12 ਦਿਨਾਂ ਦੀ ਸੂਈ।
11। ਦੁੱਧ ਤੇ ਆ ਗਈ ਇਹ ਵੀ। ਕਿੰਨਾ ਦੁੱਧ ਆ?
ਹਾਂ, ਬੜੀਆ। ਹੁਣ 12 ਕਿਲੋ ਤਿਆਰ ਹੈ।
ਮਿਣਵਾ ਕੰਡੇ ਵਾਲਾ।
ਮਿਣਵਾ ਜੀ, ਮਿਣਵਾ।
ਠੀਕ। ਕੀ ਡਿਮਾਂਡ ਕਰਦੇ ਹੋ?
ਅਜੇ 1,05,000 ਰੁਪਏ ਮੰਗਦੇ, ਲੱਖ ਦੀ ਦੇ ਦਾਂਗੇ।
ਦੇਣ ਲੈਣ? ਮੋਬਾਈਲ ਨੰਬਰ ਦੱਸ।
10 ਨੰਬਰ।
ਹਾਂ, ਫੇਰ ਦੱਸ ਦਿਓ।
6378014681, 6378014681।
ਠੀਕ ਹੈ ਦੋਸਤੋ, ਝੋਟੀ 'ਚ ਕੋਈ ਸ਼ੱਕ ਨਹੀਂ, ਚੰਗੀ ਹਾਈਟ ਆ ਤੇ ਪਿੱਠ ਪੂੜਾ ਬਹੁਤ ਸੋਹਣਾ ਤੇ ਅਡਰ ਕੁਆਲਿਟੀ ਵੇਖੋ, ਥਣ ਸਾਰੀਆਂ ਚੀਜ਼ਾਂ ਗੁਣ ਪੂਰੇ ਆ।
ਸਾਡਾ ਰਾਜਸਥਾਨ ਦਾ ਮਾਲ ਹੈ ਜੀ। ਹਾਂ,
ਤੇ ਮੇਰੇ ਵੀਰ ਜਿੰਨੇ ਵੀ ਲੈਣੀ ਆਪਦੀ ਚੋਕ ਤੇ ਤਸੱਲੀ ਕਰ ਲਓ ਵੀਰ।
ਆ ਛੋਟੀ ਹੋਰ ਦਿਖਾ।
ਸਮਾਲ ਕੱਦ ਦੇ ਵਿੱਚ ਝੋਟੀ ਆ ਤੇ ਖੁੱਲਾ ਸਿੰਗ,
ਆ ਗੰਗਾ ਨਗਰ ਦੇ ਪਾਵਾ 8 ਮੱਝਾਂ ਆਈ, ਇੱਕ ਤੋਂ ਇੱਕ ਹੈ ਦੇਖੋ।
ਘਰੇ ਰੱਖਣ ਵਾਲੀ ਕਿਸੇ ਦੇ ਪਸੰਦ ਵਾਲੀ ਮੱਝ ਆ, ਵੇਖ ਸਕਦੇ ਹੋ ਤੁਸੀਂ। ਤੇ ਅਡਰ ਕੁਆਲਿਟੀ ਵੇਖੋ, ਵੱਡੇ ਡੰਗਰ ਵੀ ਵੇਖੀਦੇ ਪਰ ਨਿੱਕੇ ਵੀ ਦੋਸਤੋ ਉਹ ਰੱਖਿਆ ਕਰੋ ਨਿਗਾਹ 'ਚ। ਡੱਕੀ ਮਾੜੀ ਬਈ, ਡੱਕ ਲਈ ਡੱਕ ਲਈ। ਅਡਰ ਕੁਆਲਿਟੀ ਦੇਖੋ ਗਾਵਾਂ ਵਰਗੀ ਤੇ ਠੰਡੀ ਸੀਲ ਤੇ ਪਤਲੇ ਚੰਮ ਦੀ ਆ ਤੇ ਸਿੰਗ ਖੁੱਲਾ ਆ, ਕਿਉਂ ਜਿੰਨੇ ਦਾ ਦੁੱਧ ਚੋਣਾ ਉਹ ਸਿੰਗ ਸੁੰਗ ਗੱਲੇ ਦਾ ਨਹੀਂ ਵੇਂਦਾ। ਤੇ ਦੁੱਧ ਵਾਲੀ ਮੱਝ ਹੈਗੀ, ਥਣ ਤੁਹਾਨੂੰ ਉਹ ਵੀ ਵਿਖਾਉਣੇ ਦੋਸਤੋ, ਕਾਫੀ ਸ਼ਾਨਦਾਰ। ਧਨੌਲਾ ਮੰਡੀ ਆ, 11 ਨੂੰ ਲੱਗੀ, ਮੁੜ ਕੇ 27 ਨੂੰ। ਤੇ ਬਹਿਣੀ ਵਾਲੇ ਪਾਸੋਂ ਦੋਸਤੋ ਥਣ ਚੈੱਕ ਕਰੋ, ਕਿੱਡਾ ਸੋਹਣਾ ਥਣ ਤੇ ਠੰਡੀ ਸੀਲ।
ਠੰਡੀ ਪਾਣੀ ਦਾ।
ਤੇ ਬਾਈ ਕਿੰਨਵਾਂ ਸੂਆ ਏ?
ਇਹ ਤੀਜਾ ਸੀ।
ਤੀਜਾ ਸੂਆ।
ਹਾਂਜੀ, ਅੱਜ ਸੂਈ ਨੂੰ ਹੋ ਗਏ ਇਹਨੂੰ 16 ਦਿਨ।
ਕਿੰਨੇ ਦਿਨ ਹੋ ਗਏ ਸੂਈ ਨੂੰ? 16 ਦਿਨ। ਕਿੰਨਾ ਦੁੱਧ ਤਿਆਰ ਆ?
ਹੁਣ 14 ਕਿਲੋ ਤਿਆਰ ਹੈ।
ਪੂਰੀ ਦੁੱਧ ਤੇ ਆ ਗਈ ਜਾਣੀ ਕਿ।
14 ਕਿਲੋ ਬੜੀਆ।
ਤੇ ਕੀ ਡਿਮਾਂਡ ਇਹਦੀ? ਜੈ ਜੈ ਇਹ 90,000 ਰੁਪਈਆ, ਮਾਨਤਾਨ ਹੋ ਜਾਊਗਾ।
ਇਹ ਅੱਜ 90,000 ਰੁਪਏ ਮੰਗਦੇ। ਹਾਂਜੀ, 85 ਦੇ ਦਾਂਗੇ।
ਠੀਕ ਹੈ, ਮੋਬਾਈਲ ਨੰਬਰ ਦੱਸੋ।
ਨੰਬਰ ਦੇ ਦੇ 94 60 22 60 99।
ਹਾਂਜੀ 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 ਹਾਂਜੀ, ਠੀਕ।